ਕਲਗੀ, ਮਿਲ ਜੇ ਕਲਗੀਧਰ ਵਰਗਾ, ਜਿਹਨੂੰ ਸਾਹਿਬ ਕੌਰ
ਜਿਹੀ ਮਾਂ ਮਿਲ ਜੇ, ਮਿਲ ਜੇ ਕਲਗੀਧਰ ਵਰਗਾ ਪਿਓ।
ਕਲਗੀਧਰ ਵਰਗਾ।
ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ, ਮਿਲ ਜੇ ਕਲਗੀਧਰ ਵਰਗਾ ਪਿਓ, ਮਿਲ ਜੇ ਕਲਗੀਧਰ ਵਰਗਾ।
ਹਾਂਜੀ, ਅਨੰਦਪੁਰ ਵਰਗੀ ਥਾਂ ਮਿਲ ਜੇ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ, ਪਿਓ ਮਿਲ ਜੇ ਕਲਗੀ, ਮਿਲ ਜੇ ਕਲਗੀਧਰ ਵਰਗਾ।
ਅਨੰਦਪੁਰ ਵਰਗੀ ਥਾਂ ਮਿਲ ਜੇ, ਮਿਲ ਜੇ ਕਲਗੀਧਰ ਵਰਗਾ ਪਿਓ।
ਕਲਗੀਧਰ ਵਰਗਾ।
ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ, ਮਿਲ ਜੇ ਕਲਗੀਧਰ ਵਰਗਾ ਪਿਓ, ਮਿਲ ਜੇ ਕਲਗੀਧਰ ਵਰਗਾ।
ਵਾਹ ਵਡਿਆਈਆਂ ਤੇਰੀਆਂ, ਵਾਹ ਵਾਹ ਵਡਿਆਈਆਂ ਤੇਰੀਆਂ।
ਵਾਹ ਵਾਹ ਵਡਿਆਈਆਂ ਤੇਰੀਆਂ, ਵਾਹ ਵਡਿਆਈਆਂ ਵਾਹ ਵਾਹ ਵਡਿਆਈਆਂ ਤੇਰੀਆਂ, ਵਾਹ ਵਡਿਆਈਆਂ ਤੇਰੀਆਂ।
ਤੇਰੀਆਂ। ਤੇਰੇ ਚਰਨਾਂ ਤੋਂ, ਚਰਨਾਂ ਤੋਂ ਬਲਿਹਾਰੇ, ਵਾਹ ਵਾਹ ਵਡਿਆਈਆਂ, ਵਾਹ ਵਾਹ ਵਡਿਆਈਆਂ ਤੇਰੀਆਂ।
ਤੇਰੇ ਚਰਨਾਂ ਤੋਂ ਬਲਿਹਾਰੇ, ਵਾਹ ਵਡਿਆਈਆਂ ਤੇਰੀਆਂ, ਵਾਹ ਵਡਿਆਈਆਂ ਤੇਰੇ ਚਰਨਾਂ ਤੋਂ ਬਲਿਹਾਰੇ, ਵਾਹ ਵਡਿਆਈਆਂ ਤੇਰੀਆਂ, ਵਾਹ ਵਾਹ ਵਡਿਆਈਆਂ ਤੇਰੀਆਂ।
ਤੇਰੀਆਂ। ਤੇਰੇ ਵਰਗਾ ਹੋਰ ਨਾ ਕੋਈ, ਵਰਗਾ ਹੋਰ ਨਾ ਕੋਈ, ਵਾਹ ਵਾਹ ਵਡਿਆਈਆਂ, ਵਾਹ ਵਾਹ ਵਡਿਆਈਆਂ ਤੇਰੀਆਂ।
ਤੇਰੇ ਵਰਗਾ ਹੋਰ ਨਾ ਕੋਈ, ਵਾਹ ਵਾਹ ਵਡਿਆਈਆਂ ਤੇਰੀਆਂ,
ਵਾਹ ਵਾਹ ਵਡਿਆਈਆਂ ਤੇਰੀਆਂ।
ਤੇਰੇ ਵਰਗਾ ਹੋਰ ਨਾ ਕੋਈ, ਵਾਹ ਵਾਹ ਵਡਿਆਈਆਂ ਤੇਰੀਆਂ, ਵਾਹ ਵਾਹ ਵਡਿਆਈਆਂ ਤੇਰੀਆਂ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਗ੍ਰਹਿਈਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕੀਤੀ ਹੈ।
ਜੋ ਆਪਾਂ ਨੂੰ ਮਾਤਾ ਸਾਹਿਬ ਕੌਰ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਮਨਾਉਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਤਿਕਾਰਯੋਗ ਬਾਬਾ ਜੀ ਬਾਬਾ ਰਾਮ ਸਿੰਘ ਜੀ, ਜੋ ਬੜਾ ਸੋਹਣਾ ਸਥਾਨ ਬਣਾਇਆ ਹੋਇਆ, ਜੰਗਲਾਂ ਵਿੱਚ ਮੰਗਲ ਆਏ ਹੋਏ ਨੇ। ਮਨ ਨੂੰ ਆਨੰਦ ਆਉਂਦਾ, ਸਕੂਨ ਆਉਂਦਾ ਇਸ ਸਥਾਨ ਤੇ ਆ ਕੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨੇ। ਸੋ ਅੱਜ ਸਾਡੇ ਸਤਿਕਾਰਯੋਗ ਮਹਾਂਪੁਰਖ ਬਾਬਾ ਚਮਕੌਰ ਸਿੰਘ ਜੀ ਭਾਈ ਰੂਪੇ ਵਾਲੇ, ਸੋ ਉਹਨਾਂ ਨੇ ਅੱਜ ਹਾਜ਼ਰੀ ਭਰਨੀ ਸੀ, ਉਹਨਾਂ ਦਾ ਹੀ ਭਾਈ ਇਹ ਜਥਾ ਹੈ। ਮਹਾਂਪੁਰਖਾਂ ਦਾ ਜੋ ਸਰੀਰ ਹੈ, ਅਚਾਨਕ ਸਰੀਰ ਵਿੱਚ ਪ੍ਰੋਬਲਮ ਆਈ, ਬਿਮਾਰ ਹੋਏ ਮਹਾਂਪੁਰਖ, ਸੋ ਉਹਨਾਂ ਦਾ ਜਥਾ ਸੇਵਾ ਨਿਭਾ ਰਿਹਾ ਹੈ। ਮਹਾਂਪੁਰਖਾਂ ਵੱਲੋਂ ਇਹ ਸੇਵਾ ਪ੍ਰਵਾਨ ਕਰਨੀ। ਸੋ ਅੱਜ ਆਪਾਂ ਮਾਤਾ ਸਾਹਿਬ ਕੌਰ ਖਾਲਸੇ ਦੇ ਮਾਤਾ ਜੀ, ਉਹਨਾਂ ਦਾ ਪ੍ਰਕਾਸ਼ ਪੁਰਬ ਮਨਾਉਣਾ, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕੀਤੀ, ਜਿਨ੍ਹਾਂ ਨੇ ਮਾਣ ਪ੍ਰਾਪਤ ਕੀਤਾ। ਤੇ ਇਹ ਮਾਣ ਸਤਿਕਾਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਸੀ। ਐਵੇਂ ਨਹੀਂ ਬੀਬੀਆਂ ਨੂੰ ਇਹ ਮਾਣ ਸਤਿਕਾਰ ਮਿਲਿਆ, ਨਹੀਂ ਤਾਂ ਭਾਈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਪਹਿਲਾਂ ਕੋਈ ਮਾਈਆਂ ਬੀਬੀਆਂ ਨੂੰ ਪੈਰ ਦੀ ਜੁੱਤੀ ਸਮਝਦਾ ਸੀ, ਕੋਈ ਮਾਈਆਂ ਬੀਬੀਆਂ ਨੂੰ ਨਰਕ ਦਾ ਦੁਆਰਾ ਸਮਝਦਾ ਸੀ। ਪਰ ਸ਼ੁਕਰਾਨਾ ਕਰਨਾ ਚਾਹੀਦਾ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ ਤੇ ਆਖਿਆ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾ। ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਰੀਤ ਚਲਾਈ, ਹਾਂ ਦਾ ਨਾਰਾ ਮਾਰਿਆ, ਫਿਰ ਮਾਈਆਂ ਬੀਬੀਆਂ ਨੂੰ ਸਤਿਕਾਰ ਮਿਲਿਆ। ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸਮੇਤ ਪਰਬਤ ਤੇ ਗਏ, ਜੋਗੀ ਬੈਠੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਕਹਿੰਦੇ ਅਸੀਂ ਤੁਹਾਡੇ ਨਾਲ ਕੋਈ ਬਚਨ ਨਹੀਂ ਕਰਨਾ। ਮਹਾਰਾਜ ਕਹਿੰਦੇ ਵੀ ਕਿਉਂ, ਸਾਡੇ ਨਾਲ ਬਚਨ ਤੁਸੀਂ ਕਿਉਂ ਨਹੀਂ ਕਰਨਾ? ਕਹਿੰਦੇ ਮਹਾਰਾਜ ਤੁਸੀਂ ਪਰਿਵਾਰ ਦੇ ਜੰਜਾਲ ਵਿੱਚ ਫਸੇ ਹੋ, ਗ੍ਰਸਤੀ ਜੀਵਨ ਹੈ ਤੁਹਾਡਾ, ਅਸੀਂ ਤੁਹਾਡੇ ਨਾਲ ਕੋਈ ਬਚਨ ਵਿਲਾਸ ਨਹੀਂ ਕਰਨਾ। ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਮੱਤ ਬਖਸ਼ੀ, ਜੋਗੀਆਂ ਨੂੰ ਵੀ ਸਮਝਾਇਆ, ਸਿੱਧਾਂ ਨੂੰ ਵੀ ਸਮਝਾਇਆ। ਭੰਡ ਜਿੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ, ਮਹਾਰਾਜ ਕਹਿੰਦੇ ਕਿਹਨਾਂ ਨੂੰ ਮਾੜਾ ਆਖਦੇ ਹੋ? ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ। ਮਹਾਰਾਜ ਕਹਿੰਦੇ ਐ ਭਾਈ, ਤੁਸੀਂ ਮਾਈਆਂ ਬੀਬੀਆਂ ਨੂੰ ਮਾੜਾ ਆਖਦੇ ਹੋ, ਇੱਕ ਔਰਤ ਨੂੰ ਮਾੜਾ ਆਖਦੇ ਹੋ ਜਿਨ੍ਹਾਂ ਦੇ ਪੇਟ ਵਿੱਚੋਂ ਜਨਮ ਲਿਆ ਤੇ ਇੱਕ ਔਰਤ ਨਾਲ ਹੀ ਤੁਹਾਡਾ ਵਿਆਹ ਹੋਇਆ, ਉਹਨੂੰ ਤੁਸੀਂ ਮਾੜਾ ਆਖਦੇ ਹੋ। ਫਿਰ ਮਹਾਰਾਜ ਜੀ ਨੇ ਸਮੱਤ ਬਖਸ਼ੀ, ਸਤਿਕਾਰ ਮਾਈਆਂ ਬੀਬੀਆਂ ਦਾ ਇੰਨਾ ਜ਼ਿਆਦਾ ਸਤਿਕਾਰ। ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸਮਾਂ ਆਇਆ, ਜਿੱਥੇ ਭਾਈ ਸਿੰਘ ਅੰਮ੍ਰਿਤ ਛਕ ਸਕਦੇ ਐ, ਉੱਥੇ ਮਾਣ ਸਤਿਕਾਰ ਬੀਬੀਆਂ ਨੂੰ ਵੀ, ਬੀਬੀਆਂ ਵੀ ਅੰਮ੍ਰਿਤ ਛਕ ਸਕਦੀਆਂ। ਜਿੱਥੇ ਗੁਰਬਾਣੀ ਸਿੰਘ ਪੜ੍ਹ ਸਕਦੇ ਆ, ਉੱਥੇ ਬੀਬੀਆਂ ਵੀ ਗੁਰਬਾਣੀ ਪੜ੍ਹ ਸਕਦੀਆਂ। ਇੰਨਾ ਮਾਣ ਸਤਿਕਾਰ। ਕੋਈ ਕਵੀ ਕਹਿੰਦਾ ਵੀ ਇਹ ਸੰਸਾਰ ਵਿੱਚ ਢਾਈ ਮਾਤਾ ਹੋਈਆਂ, ਪਰ ਜਦੋਂ ਆਪਾਂ ਸਿੱਖ ਪੰਥ ਪੜ੍ਹਦੇ ਆਂ, ਆਪਣਾ ਇਤਿਹਾਸ ਪੜ੍ਹਦੇ ਆਂ, ਸਿੱਖ ਇਤਿਹਾਸ ਪੜ੍ਹਦੇ ਆਂ, ਕਿੰਨੀਆਂ ਮਾਈਆਂ ਬੀਬੀਆਂ ਹੋਈਆਂ ਜਿਨ੍ਹਾਂ ਨੇ ਸਿੱਖੀ ਉੱਤੋਂ ਆਪਣੇ ਪੁੱਤਰ ਨਿਛਾਵਰ ਕਰ ਦਿੱਤੇ। ਆਖੋ ਸਤਨਾਮ। ਤੇ ਕੋਈ ਕਵੀ ਇੱਥੋਂ ਤੱਕ ਵੀ ਲਿਖਦਾ, ਕਹਿੰਦਾ ਭਾਈ ਉਹ ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ। ਐ ਭਾਈ, ਅਸੀਂ ਮਾਈਆਂ ਬੀਬੀਆਂ ਦਾ ਇਤਿਹਾਸ ਬਹੁਤ ਪੜ੍ਹਦੇ ਆਂ, ਪਰ ਜਗਤ ਵਿੱਚ, ਇਸ ਸਿੱਖ ਪੰਥ ਵਿੱਚ ਮਾਤਾ ਗੁਜਰ ਕੌਰ ਵਰਗੀ ਮਾਂ ਨਹੀਂ ਲੱਭਣੀ। ਆਖੋ ਸਤਨਾਮ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਲੱਭਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ,
ਮਿਲਣੀ ਨਾ ਮਾਂ ਗੁਜਰੀ। ਸਾਰੇ ਬੋਲੋ।
ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਉਹ ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਮੇਰੇ ਪਿਆਰੇ ਮਿਲਣੀ ਨਾ ਮਾਂ ਗੁਜਰੀ, ਮੇਰੇ ਪਿਆਰੇ ਮਿਲਣੀ ਨਾ ਮਾਂ ਗੁਜਰੀ।
ਮੇਰੇ ਪਿਆਰੇ ਮਿਲਣੀ ਨਾ ਮਾਂ ਗੁਜਰੀ, ਮੇਰੇ ਪਿਆਰੇ ਮਿਲਣੀ ਨਾ ਮਾਂ ਗੁਜਰੀ। ਪਿਆਰੇ ਮਿਲਣੀ ਨਾ ਮਾਂ ਗੁਜਰੀ, ਮੇਰੇ ਪਿਆਰੇ ਮਿਲਣੀ ਨਾ ਮਾਂ ਗੁਜਰੀ।
ਮਿਲਣੀ ਨਾ ਜੀ ਮਾਂ ਗੁਜਰੀ, ਹੋ ਮਿਲਣੀ ਨਾ ਜੀ ਮਾਂ ਗੁਜਰੀ।
ਓ ਮਿਲਣੀ ਨਾ ਜੀ ਮਾਂ ਗੁਜਰੀ, ਮਿਲਣੀ ਨਾ ਜੀ
ਓ ਮਾਂ ਗੁਜਰੀ।
ਮਿਲਣੀ ਨਾ ਜੀ ਮਾਂ ਗੁਜਰੀ, ਮਿਲਣੀ ਨਾ ਜੀ ਮਾਂ ਗੁਜਰੀ।
ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਈਆਂ ਨੇ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਖਾਲਸੇ ਦੀ ਦਾਦੀ ਮਾਂ, ਮਾਂ ਗੁਜਰ ਕੌਰ। ਕਹਿੰਦੇ ਜਦੋਂ ਮਾਵਾਂ ਦਾ ਇਤਿਹਾਸ ਪੜ੍ਹਦੇ ਆ ਤੇ ਸਿੱਖ ਕੌਮ ਵਿੱਚ ਮਾਵਾਂ ਵੀ ਮਹਾਨ ਨੇ, ਔਰਤਾਂ ਵੀ ਮਹਾਨ ਨੇ। ਆਖੋ ਸਤਨਾਮ ਕਿਤੇ ਕੋਈ ਕਵੀ ਕਹਿੰਦਾ ਦੇਖੋ ਜੀ ਜਿਗਰੇ ਮਾਵਾਂ ਦੇ, ਮੀਰ ਮਨੂ ਦੀ ਜੇਲ੍ਹ ਵਿੱਚ ਮਾਵਾਂ ਨੇ ਅੱਖਾਂ ਦੇ ਸਾਹਮਣੇ ਲਾਲ ਬਹਾ ਲਏ।
ਸ੍ਰੀ ਵਾਹਿਗੁਰੂ।
ਐਸੇ ਮਾਵਾਂ ਨੇ ਜਿਗਰੇ। ਕਿਤੇ ਮਾਤਾ ਭਾਗੋ ਜੀ ਦਾ ਆਪਾਂ ਇਤਿਹਾਸ ਪੜ੍ਹਦੇ ਆਂ, ਜਿਨ੍ਹਾਂ ਨੇ 40 ਮੁਕਤਿਆਂ ਨੂੰ ਇਹ ਗੱਲ ਆਖੀ ਵੀ ਜੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਉੱਤੋਂ ਤੁਸੀਂ ਜਾਨ ਨਹੀਂ ਵਾਰ ਸਕਦੇ ਤੇ।